ਰਾੜੇ ਵਾਲੇ ਸੰਤ ਈਸ਼ਰ ਸਿੰਘ ਜੀ ਮਹਾਂਪੁਰਸ਼, ਮੌਕੇ ਦੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਦੋਂ ਆਪਣੇ ਨਾਲ ਰੇੜਕਾ ਨਹੀਂ ਸੀ ਪਿਆ ਉਹਦਾ, ਹਜੇ ਰੌਲਾ ਪਿਆ ਨਹੀਂ ਸੀ। 78 ਦੇ ਵਿੱਚ ਜਾ ਕੇ ਜਦੋਂ ਨਿਰੰਕਾਰੀ ਕਾਂਡ ਹੋਇਆ, ਉਹਨਾਂ ਨੇ ਸਿੰਘ ਸ਼ਹੀਦ ਕੀਤੇ, ਉਦੋਂ ਬਾਅਦ ਇਹ ਵਿਗੜੀ ਉਹਦੇ ਨਾਲ ਜ਼ਿਆਦਾ ਆਪਣੀ। ਜਦੋਂ ਐਮਰਜੈਂਸੀ ਦੌਰਾਨ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ 32 ਨਗਰ ਕੀਰਤਨ ਕੱਢੇ ਸੀ, ਉਦੋਂ ਇਹਦੇ ਨਾਲ ਗੱਲਬਾਤ ਜੀ ਥੋੜ੍ਹੀ ਹੋਈ। ਉਦੋਂ ਪਹਿਲਾਂ ਤਾਂ ਠੀਕ ਹੀ ਸੀ। 74 ਦੇ ਵਿੱਚ ਸੰਤ ਈਸ਼ਰ ਸਿੰਘ ਸਰੀਰ ਛੱਡ ਗਏ ਸੀ ਰਾੜੇ ਵਾਲੇ, ਉਦੋਂ ਵੀ ਪਹਿਲਾਂ ਦੀ ਗੱਲ ਹੈ। ਕਹਿੰਦੀ 5 ਮਿੰਟ ਮੈਨੂੰ ਰਾੜੇ ਵਾਲੇ ਸੰਤਾਂ ਨਾਲ ਮਿਲਣ ਲਈ ਦੇ ਦਿਓ। ਕਹਿੰਦੇ ਜਿਸ ਬੰਦੇ ਦੇ ਸਾਹਮਣੇ ਗੱਲ ਹੋਈ ਮਹਾਤਮਾ ਦੇ, ਉਹ ਮਹਾਤਮਾ ਦੇ ਮੂੰਹੋਂ ਮੈਂ ਆਪ ਸੁਣੀ ਹੈ ਇਹ ਗੱਲ। ਸੰਤ ਭਗਵਾਨ ਸਿੰਘ ਜੀ ਹਨ, ਹੁਣ ਵੀ ਉਮਰ ਉਹਨਾਂ ਦੀ 90 ਦੇ ਨੇੜੇ ਹੈ, ਬੇਗੋਵਾਲ ਮਲੇਰਕੋਟਲੇ ਦੇ ਲਾਗੇ ਆ। ਉਹਨਾਂ ਦੇ ਕੋਲ ਬੈਠੇ ਸੀ, ਉਹਨਾਂ ਨੇ ਦੱਸਿਆ, ਉਹਨਾਂ ਨਾਂ ਵੀ ਲਿਆ ਉਸ ਮੰਤਰੀ ਦਾ ਜਿਹਨੇ ਆ ਕੇ ਗੱਲ ਆਖੀ ਸੀ। ਕਹਿੰਦੇ ਮਹਾਂਪੁਰਸ਼ੋ 5 ਮਿੰਟ ਮੰਗਦੀ ਹੈ ਬੀਬੀ। ਕਹਿੰਦੇ ਬਈ ਹੈ ਨਹੀਂ ਮੇਰੇ ਕੋਲ 5 ਮਿੰਟ ਉਹਦੇ ਲਈ। ਹੁਣ ਤੱਕ ਕਾਫਲੇ ਬਣਾ ਬਣਾ ਜਾਂਦੇ ਨਾ ਅਗਲੇ ਵੀ ਸਾਨੂੰ 5 ਮਿੰਟ ਟਾਈਮ ਦੇ ਦਿਓ ਜੀ, ਦਿੰਦੇ ਨਹੀਂ। ਕਿਉਂ? ਕਾਰਨ ਗੁਰੂ ਦੀ ਦਿੱਤੀ ਕਣੀ ਹੈ ਨਹੀਂ ਕੋਲ ਵਾ। ਗੁਰੂ ਤੋਂ ਬਿਨਾਂ ਰੁਲ ਜਾਂਗੇ ਆਪਾਂ, ਜੋ ਮਰਜ਼ੀ ਬਣੇ ਫਿਰੀਏ, ਜਿੰਨੇ ਮਰਜ਼ੀ ਭੇਖ ਧਾਰ ਲਈਏ, ਜੇ ਗੁਰੂ ਦੀ ਦਿੱਤੀ ਬਖਸ਼ਿਸ਼ ਕਣੀ ਹੈ ਨਹੀਂ ਨਾ, ਕੋਈ ਨਹੀਂ ਪੁੱਛਦਾ ਸਾਨੂੰ। ਜਿੱਦਣ ਕਿਤੇ ਜਾਣ ਦੀ ਲੋੜ ਨਹੀਂ, ਜਿੱਦਣ ਅਸੀਂ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਅਨੁਸਾਰ ਹੀ ਚੱਲ ਪਏ, ਸਾਰੇ ਆਪੇ ਪਿੱਛੇ ਤੁਰੇ ਆਉਣਗੇ ਤੁਹਾਡੇ। ਤੁਰ ਕੇ ਆਉਣਾ ਹੀ ਪਊਗਾ, ਕਿਉਂਕਿ ਖਾਲਸਾ ਬ੍ਰਹਿਮੰਡ ਦਾ ਧੁਰਾ ਬਣਾਇਆ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜੋ 1699 ਨੂੰ ਕਲਾ ਵਰਤਾਈ, ਕੋਈ ਛੋਟੀ ਚੀਜ਼ ਸੀ ਉਹ? ਵਿਸਾਖੀ ਦੇ ਉੱਤੇ ਖਾਲਸਾ ਸਾਜਿਆ। ਅਕਾਲੀ ਫੌਜ ਹੈ, ਇਹਦੇ ਤਾਬੇ ਕੀਤੇ ਆ ਸਾਰੇ ਰਾਜੇ ਮਹਾਰਾਜੇ, ਸਭ ਕੁਝ ਇਹਦੇ ਅੰਡਰ ਚੱਲਣਾ ਹੈ। ਪਰ ਚੱਲੂਗਾ ਉਦੋਂ ਜਦੋਂ ਇਹਦੇ ਅੰਦਰ ਨਿਆਰਾਪਣ ਰਹੇਗਾ ਆਪਣਾ, ਬੰਦਗੀ ਹੋਏਗੀ, ਭਜਨ ਹੋਏਗਾ, ਨੇਮ ਹੋਏਗਾ, ਸਰਬੱਤ ਦਾ ਭਲਾ ਜ਼ੁਬਾਨੀ ਨਹੀਂ ਹਿਰਦੇ ਵਿੱਚ ਹੋਏਗਾ।
ਇਉਂ ਸੱਚੇ ਪਾਤਸ਼ਾਹ ਕਹਿੰਦੇ ਰੱਬ ਨੂੰ ਜਪਣ ਵਾਲੇ ਬੇਮੁਹਤਾਜ। ਕਹਿੰਦੇ 5 ਮਿੰਟ ਦੇ ਦਿਓ, ਕਹਿੰਦੇ ਨਾ, ਕਿਸੇ ਗਰੀਬ ਨੂੰ ਦਊਂਗਾ, ਨਾਮ ਦੀ ਗੱਲ ਕਰੂਗਾ, ਉਹਦਾ ਭਲਾ ਹੋਊਗਾ, ਇਹਨੇ ਕੀ ਕਰਨੀ ਮੇਰੇ ਕੋਲ, ਦਿੱਤੇ ਨਹੀਂ 5 ਮਿੰਟ। ਕਾਰਨ ਕੀ ਹੈ? ਬੰਦਗੀ ਸੀ। ਅੰਮ੍ਰਿਤ ਵੇਲੇ ਉੱਠ ਕੇ ਚੌਂਕੜੇ ਲਾ ਲਾ, ਨਹਿਰਾਂ ਦੇ ਉੱਤੇ ਚੌਂਕੜੇ ਲਾ ਲਾ ਬੈਠਣਾ, ਸਿਮਰਨ ਕਰਨਾ। ਹੁਣ ਤੇ ਗੁਦੜਿਆਂ ਚੋਂ ਨਹੀਂ ਉੱਠਦੇ, ਬਾਹਰ 4-4 ਜਣੇ ਚੇਲੇ ਬਿਠਾਏ ਹੁੰਦੇ ਆ ਕਿ ਸੰਤ ਅੰਦਰ ਭਜਨ ਬੰਦਗੀ ਚ ਤੇ ਅੰਦਰ ਸੁੱਤਾ ਹੁੰਦਾ ਸੰਤ। ਇਹ ਜੇ ਪਖੰਡੀਆਂ ਨੇ ਕੀ ਭਲਾ ਕਰਨਾ। ਹੋਵੇ ਸੱਚੀ ਬੰਦਗੀ ਤੇ ਸਾਧ ਸੰਗਤ ਉਹਨਾਂ ਨੂੰ ਕਿਸੇ ਦੀ ਫਿਰ ਮੁਹਸ਼ੰਦਗੀ ਨਹੀਂ।